ਦੇਰ ਰਾਤ 6 ਤਰੀਕ ਨੂੰ ਜਦੋਂ ਕੰਮ ਤੋਂ ਛੁੱਟੀ ਕਰਕੇ ਚਾਰ ਦੋਸਤ ਆਪਣੇ ਘਰ ਪੱਕਰੇ ਸੀ ਤਾਂ ਮੋਟਰਸਾਈਕਲ ਤੇ ਤਿੰਨ ਨਿਆਂਗਾ ਨੇ ਉਹਨਾਂ ਦਾ ਪਿੱਛਾ ਕੀਤਾ ਅਤੇ ਗੱਡੀ ਰੋਕ ਕੇ ਕਾਰ ਖੌਣ ਦੀ ਕੋਸ਼ਿਸ਼ ਕੀਤੀ ਇਸ ਮਾਮਲੇ ਨੂੰ ਲੈ ਕੇ ਫਿਰ ਉਹਨਾਂ ਦੇ ਵਿੱਚ ਆਪਸੀ ਝਗੜਾ ਹੋਇਆ ਤੇ ਨਿਹੰਗਾਂ ਨੇ ਤਲਵਾਰਾਂ ਦੇ ਨਾਲ ਉਹਨਾਂ ਚਾਰ ਦੋਸਤਾਂ ਤੇ ਹਮਲਾ ਕਰ ਦਿੱਤਾ ਜਿਨ੍ਹਾਂ ਨੂੰ ਕੀ ਇਲਾਜ ਦੇ ਲਈ ਨੇੜੇ ਦੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਐਸਪੀ ਮੋਹਿਤ ਅਗਰਵਾਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਨਿਹੰਗਾਂ ਨੂੰ ਫਰ ਲੈਤਾ ਗਿਆ ਤੇ ਅਮਰਕਪਾਲ ਅਤੇ ਉਸਦੇ ਸਾਥੀਆਂ ਤੇ ਮਾਮਲਾ ਵੀ ਦਰਜ ਕਰ ਲਿਤਾ ਗਿਆ ਕੀ ਕਹਿਣਾ ਐਸਪੀ ਮੋਹਿਤ ਅਗਰਵਾਲ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਸਰ ਪਿਛਲੇ ਦਿਨੀ ਸੰਟੈਕ ਕੰਪਨੀ ਕੋਲ ਕੁਝ ਨਾਨ ਸਿੰਘ ਵਾਲੇ ਦੇ ਵਿੱਚ ਨੌਜਵਾਨ ਸਿੰਘ ਲੋਕੋ ਦੇ ਰਾਜਨਾਰਾਇਣ ਕਾਰਨ ਰੁਕੇ ਸੀ ਉਹਦੇ ਵਿੱਚ ਦੋਸ਼ੀਨ ਫੜਿਆ ਗਿਆ ਕੀ ਅਯੁਗਿਤ ਪ੍ਰਵਾਹ ਹਾਂਜੀ ਇਹ ਬੇਸਿਕਲੀ ਜੀ 6 ਜੁਲਾਈ ਦੀ ਵਾਰਦਾਤ ਹੈ ਰਾਤ ਨੂੰ 9:00 ਵਜੇ ਦਾ ਇਨਸੀਡੈਂਟ ਹੈ ਇਹ ਉਸ 6 ਤਰੀਕ ਨੂੰ ਚਾਰ ਦੋਸਤ ਸੀਗੇ ਇਹ ਜਿਹੜੇ ਕੁਸ਼ਨਾ ਚੋਂ ਜੰਮੂ ਚੋਂ ਇੱਕ ਬੰਦਾ ਲੋਕਲ ਹੈਗਾ ਤੇ ਇੱਕ ਦੀ ਮੰਗੇਤਰ ਨਾਲ ਸੀ ਇਹ ਉੱਥੇ ਲੌਜਿਸਟਿਕ ਕੰਪਨੀ 'ਚ ਕੰਮ ਕਰਦੇ ਨੇ ਨਾਈਟ ਵਗੈਰਾ ਜਿੰਮੇ ਉਹਨਾਂ ਦੀ ਸ਼ਿਫਟ ਵਗੈਰਾ ਹੁੰਦੀਆਂ ਨੇ ਇਹ ਇੱਧਰ ਨੂੰ ਆ ਗਏ ਸੀਗੇ ਇਸ ਏਰੀਆ ਵੱਲ ਨੂੰ ਕਾਰ ਦੇ ਵਿੱਚ ਵੈਸੇ ਘੁੰਮਦੇ ਫਿਰਦੇ ਤਾਂ ਇਹਨਾਂ ਦਾ ਇੱਥੇ ਜਿਹੜੀ ਹੈਗੀ ਆ ਆਪਦੇ ਹੀ ਜਿਹੜੀ ਕੰਪਨੀ ਦੇ ਮਾਲਕ ਨਾਲ ਵੀਡੀਓ ਕਾਲ ਚੱਲਦੀ ਸੀਗੀ ਜਿਸ ਟਾਈਮ ਇਹਨਾਂ ਨੂੰ ਅੱਗੋਂ ਰਾਉਂਡ ਅਪ ਕੀਤਾ ਇਹਨਾਂ ਨੇ ਆ ਕੇ ਜਿਹੜਾ ਹੈਗਾ ਇੱਕ ਤਿੰਨ ਜਿਹੜੇ ਹੈਗੇ ਨੇ ਨਿਹੰਗਬਾਣੀ ਦੇ ਵਿੱਚ ਜਿਹੜੇ ਬੰਦੇ ਨੇ ਇਹ ਆ ਕੇ ਜਿਹੜੀ ਮੋਟਰਸਾਈਕਲ ਸੀਡੀ ਡਾਉਨ ਇਹਨਾਂ ਕੋਲ ਸੀਗਾ ਆ ਕੇ ਇਹ ਉਹਨੂੰ ਓਵਰਟੇਕ ਕਰਕੇ ਉਹਨੂੰ ਰੋਕ ਲੈਂਦੇ ਨੇ ਤੇ ਤਲਵਾਰਾਂ ਕੱਢ ਕੇ ਉਹਨਾਂ ਵਾਲ ਅਪਰੋਚ ਕਰਦੇ ਨੇ ਤੇ ਉਹਨੂੰ ਕਹਿੰਦੇ ਨੇ ਵੀ ਤੁਹਾਨੂੰ ਜਾਨੋ ਮਾਰ ਦੇਵਾਂਗੇ ਨਹੀਂ ਤਾਂ ਜੋ ਕੁਛ ਹੈਗਾ ਆਪਣਾ ਕੱਢ ਦਿਓ ਤੇ ਗੱਡੀ ਛੱਡ ਕੇ ਪਾਸੇ ਹੋ ਜਾਓ। ਤੋਂ ਜਦੋਂ ਇਸ ਗੱਲ ਦੇ ਉੱਤੇ ਆਪਸ ਇਹਨਾਂ ਦਾ ਟਕਰਾਅ ਹੋਣ ਲੱਗਦਾ ਹੈ ਇਹ ਪਹਿਲਾਂ ਤਾਂ ਉਹਨਾਂ ਦਾ ਫੋਨ ਖੋਲ੍ਹ ਲੈਂਦੇ ਨੇ ਫਿਰ ਇੱਕ ਨਿਤਿਸ਼ ਹੈ ਜਿਹੜਾ ਜਦੋਂ ਅੱਗੇ ਵੱਧਦਾ ਤਾਂ ਉਹਦੇ ਸਿਰ ਦੇ ਤੇ ਤਲਵਾਰ ਦਾ ਵਾਰ ਕਰਦੇ ਨੇ। ਐਨੇ ਨੂੰ ਜਿਹੜੇ ਹੋਰ ਵੀ ਉੱਥੇ ਰਾਤ ਨੂੰ ਵਹੀਕਲਸ ਲੰਘ ਰਹੇ ਹੁੰਦੇ ਨੇ ਤਾਂ ਇੱਕ ਥਾਰ ਗੱਡੀ ਅਤੇ ਇੱਕ ਹੋਰ ਵਹੀਕਲ ਹੈ ਉਹ ਉੱਥੇ ਰੁਕ ਜਾਂਦੇ ਨੇ। ਉਹਨਾਂ ਨੂੰ ਦੇਖ ਕੇ ਇਹ ਉੱਥੋਂ ਭੱਜ ਜਾਂਦੇ ਫਿਰ ਅਕਚੁੰਦੇ ਨੇ। ਤਾ ਇਹ ਜਦੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਉੱਥੋਂ ਪਿੱਛੋਂ ਇਹ ਆਪ ਦਾ ਫੋਨ ਜਿਹੜਾ ਸਨੇਚ ਕਰਕੇ ਆਲਰੇਡੀ ਲੈ ਕੇ ਜਾ ਰਹੇ ਸੀਗੇ ਉਹਨੂੰ ਕਵਰ ਕਰਨ ਦੇ ਲਈ ਇਹ ਵੀ ਪਿੱਛੇ ਭਜਦੇ ਨੇ ਇਹ ਜਿਹੜੇ ਚਾਰ ਦੋਸਤ ਨੇ ਇਹਨਾਂ ਦੇ ਵਿੱਚ ਇੱਕ ਆਰਮੀ ਦੇ ਵਿੱਚ ਹੈ ਤੇ ਇਹਨਾਂ ਦੀ ਉਮਰ ਜਿਹੜੀ ਹੈਗੀ ਹੈ 20 ਸਾਲ ਦੇ ਵਿੱਚ ਹੈਗੀ ਹੈ ਦੋ ਜਿਹੜੇ ਹੈਗੇ ਨੇ 1 25 ਸਾਲ ਦਾ ਹੈਗਾ 22 23 ਸਾਲ ਦਾ ਮੁੰਡੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿੱਚੋਂ ਦੋ ਦੋਸ਼ੀ ਉਹ ਵੀ ਜਿਹੜਾ ਜਿਸ ਤਰ੍ਹਾਂ ਅਮ੍ਰਿਤਪਾਲ ਹੈ ਆਪਣਾ ਬਲਵਿੰਦਰ ਦੋਸ਼ੀ ਹੈ ਇਹ 25 ਸਾਲ ਦਾ ਇੱਕ ਮਾਣੋ ਤੋਂ ਹੈ ਸਤਨਾਮ ਮਰਿੰਡੇ ਤੋਂ ਹੈ ਤੇ ਅਕਾਲ ਜਿਹੜਾ ਹੈਗਾ ਫਤਿਹਗੜ੍ਹ ਤੋਂ ਹੈ ਇਹ ਵੀ 18 20 ਸਾਲ ਦੇ ਮ ਤੋ ਇਹ ਦੋਨੋਂ ਤਾਂ ਅੱਗੇ ਨਿਕਲ ਜਾਂਦੇ ਨੇ ਬਲਵਿੰਦਰ ਰਹਿ ਜਾਂਦਾ ਉੱਥੇ ਤਾਂ ਪਿੱਛੋਂ ਜਿਹੜੇ ਆਰਮੀ ਵਾਲਾ ਮੁੰਡਾ ਹੈਗਾ ਰਿਤਿਕ ਨਿਤਿਸ਼ ਤੇ ਅਮਰਿਤ ਇਹ ਸਾਰੇ ਜਿਹੜੇ ਹੈਗੇ ਨੇ ਇਹਨੂੰ ਰਾਉਂਡ ਅਪ ਕਰਕੇ ਆਪਣਾ ਜਿਹੜਾ ਹੈਗਾ ਫੋਨ ਜਿਹੜਾ ਹੈਗਾ ਇਹ ਤੋਂ ਹਾਸਲ ਕਰ ਲੈਂਦੇ ਨੇ ਪਰ ਐਨਚ ਇਹ ਬੇ ਮਤਲਬ ਬਿਨਾਂ ਦੇਖੇ ਤਲਵਾਰ ਚਲਾ ਰਿਆ ਹੁੰਦਾ ਕਿਸੇ ਦੇ ਹੱਥ ਤੇ ਕੱਟ ਕਿਸੇ ਦੇ ਕੁਛ ਲੱਗਦਾ ਇਹਦੀ ਆਪ ਦੀ ਲੱਤ ਤੇ ਵੀ ਲੱਗਦਾ ਜਦੋਂ ਇਹ ਤੋਂ ਇਹ ਲੱਗਦਾ ਡਿੱਗ ਪੈਂਦਾ ਤਾਂ ਫਿਰ ਦੂਜੇ ਬੰਦੇ ਵੀ ਆਪ ਦਾ ਕਾਟ ਹੋਲਡ ਆਫ ਦਾ ਮਤਲਬ ਕਿ ਉਹ ਤਲਵਾਰ ਫੜ ਲੈਂਦੇ ਨੇ ਜਿਹੜੀ ਹੈ ਤੇ ਉਸ ਤੋਂ ਬਾਅਦ ਇਹਦੇ ਤੇ ਵੀ ਜਿਹੜਾ ਹੈਗਾ ਉਹ ਆਫ ਦਾ ਸੈਲਫ ਤੇ ਇਸੇ ਅਰਸੇ ਦੌਰਾਨ ਹੀ ਸਾਨੂੰ ਜਿਹੜਾ ਹੈਗਾ ਪੁਲਿਸ ਨੂੰ ਉੱਥੋਂ ਜਿਹੜੀ ਹੈਗੀ ਇਤਲਾਹ ਜਾਂਦੀ ਹੈ ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਨੀਅਰਬਾਈ ਹੁੰਦੀ ਹੈ ਨਾਕਾ ਲੱਗਿਆ ਹੁੰਦਾ ਤਾਂ ਉਹ ਨਾਲ ਦੀ ਨਾਲ ਪੁਲਿਸ ਟੀਮ ਉੱਥੇ ਪਹੁੰਚ ਜਾਂਦੀ ਹੈ ਜਿੱਥੇ ਉਹ ਇਹ ਦੋਨੋਂ ਧਿਰਾਂ ਹੀ ਉੱਥੇ ਹਾਜ਼ਰ ਹੁੰਦੀਆਂ ਨੇ ਦੋ ਮੁੰਡੇ ਤਾਂ ਨਿਹੰਗਤਾ ਨਿਕਲ ਗਏ ਹੁੰਦੇ ਨੇ ਫਿਰ ਇਹਨਾਂ ਨੂੰ ਹਸਪੀਟਲ ਜਿਹੜਾ ਹੈਗਾ ਦਾਖਲ ਜਿਹੜੇ ਹੈਗੇ ਨੇ ਹੋ ਜਾਂਦੇ ਨੇ ਤਾਂ ਸਾਨੂੰ ਜਿਹੜੀ ਹੈਗੀ ਇਸੇ ਬਿਆਨ ਦੇ ਉੱਤੇ ਅਸੀਂ ਜਿਹੜਾ ਹੈਗਾ ਪਰਚਾ ਦਰਜ ਕਰ ਦਿੰਨੇ ਆਂ ਅੰਡਰ ਸੈਕਸ਼ਨ 109 311 ਤੇ 35 ਜਿਹੜਾ ਹੈਗਾ ਬੀ ਐਨ ਐਸ ਇਦੇ ਵਿੱਚ ਜਿਹੜਾ ਹੈਗਾ ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਹੈਗਾ ਰੋਬਰੀ ਦਾ ਅਟੈਂਪਟ ਦਾ ਜਿਹੜਾ ਹੈਗਾ ਇਹ ਪਰਚਾ ਦਰਜ ਹੁੰਦਾ। ਉਹ ਚ ਜਿਹੜੇ ਦੋ ਦੋਸ਼ੀ ਨੇ ਜਿਹੜੇ ਪਹਿਲਾਂ ਨਿਕਲ ਜਾਂਦੇ ਨੇ ਜਿਹੜੇ ਨਿਹੰਗ ਬਾਣੇ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ 6 ਤਰੀਕ ਨੂੰ ਹੀ ਵਿਥਿਨ 24 ਆਵਰਸ ਫਿਊ ਆਵਰਸ ਦੀ ਫੜ ਲਿਆ ਜਾਂਦਾ ਤੇ ਜਿਹੜੇ ਬਾਕੀ ਦੇ ਜਿਹੜਾ ਦੋਸ਼ੀ ਇੱਕ ਰਹਿ ਜਾਂਦਾ ਬਲਵਿੰਦਰ ਕਿਉਂਕਿ ਉਹਦੇ ਵੀ ਸੱਟਾਂ ਲੱਗੀਆਂ ਸੀਗੀਆਂ ਉਹ ਜੇ ਰਿਲਾਜ ਸੀਗਾ ਤੇ ਉਹਨੂੰ ਜਿਹੜਾ ਹੈਗਾ 8 ਤਰੀਕ ਨੂੰ ਸੀ ਅਰੈਸਟ ਕਰ ਲਿਆ ਸਰੇ ਕਿ ਇਹਨਾਂ ਦੀ ਪਹਿਲਾਂ ਵੀ ਮਾਮਲੇ ਦਰਜ ਨਹੀਂ ਜਿਹੜੇ ਬੰਦੇ ਹਜੇ ਤੱਕ ਸਾਡੇ ਕੋਲ ਕ੍ਰਿਮੀਨਲ ਹਿਸਟਰੀ ਨਹੀਂ ਆਈ ਜੀ ਬਟ ਇਹਨਾਂ ਦੀ ਪੁਚਕਿਚ ਦੇ ਵਿੱਚ ਇਹ ਆਇਆ ਕਿ ਪਲਾਨਡ ਵਿੱਚ ਗੱਡੀ ਖੋਣ ਦੇ ਚੱਕਰ ਦੇ ਵਿੱਚ ਇੱਧਰ ਆਏ ਸੀਗੇ ਅੱਛਾ ਐਜੂਕੇਸ਼ਨ ਕੀ ਹੈ ਜੀ ਇਹਨਾਂ ਦੀ ਜਿਹੜੀ ਨਾਨ ਸਿੰਘ ਬਣੀ ਸੀ ਕਿ ਇਹਨਾਂ ਦੀ ਜ਼ਿਆਦਾ ਨਹੀਂ ਹੈਗੀ ਜੀ ਸਕੂਲ ਡ੍ਰੌਪ ਆਊਟ ਸੀ ਲੈ ਜੀ ਪਿੱਛੇ ਕੋਈ ਕੋ ਰੋਜ਼ਗਾਰ ਕਰਦੇ ਸੀ ਜਾਂ ਕਿਸ ਤਰੀਕੇ ਦੇ ਨਾਲ ਕੁਝ ਜ਼ਿਆਦਾਤਰ ਮਤਲਬ ਜਿਹੜਾ ਹੈਗਾ ਜੀ ਇਹੀ ਕੁਝ ਹੈ ਇਹਨਾਂ ਦਾ ਮਤਲਬ ਆਪਣਾ ਜਿਹੜਾ ਹੈਗਾ ਤੇ ਐਗਜ਼ੈਕਟ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈਗਾ ਕੋਈ ਕੰਮਕਾਜ ਦੇ ਵਿੱਚ ਇਹੋ ਜਿਹੀ ਕਿਸੇ ਚ ਇੰਗੇਜ ਨਹੀਂ ਸੀਗੇ ਉਨ ਦਾ ਫਰੀ ਦੀਆਂ ਰੋਟੀਆਂ ਤੋਂ ਨਾਲ ਆ ਕਨਸੈਪਟ ਸੀਗਾ ਵੀ ਉਹ ਦੂਜਾ ਕੰਮ ਨਹੀਂ ਸੀ ਜਾਂ ਲੁੱਟਾ ਖੋਹਾਂ ਵਾਲਾ ਜਿਹੜਾ ਹੈਗਾ ਆ ਚੀਜ਼ ਸਾਹਮਣੇ ਆਈ ਹੈ। ਬਾਕੀ ਅਸੀਂ ਹੋਰ ਵੀ ਉਹ ਤੋਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਉੱਤੋਂ ਵੀ ਇਹਨਾਂ ਨੇ ਪਹਿਲਾਂ ਕੋਈ ਹੋਰ ਕਹਿ ਜਿਹਾ ਵਾਰਦਾਤਾਂ ਕੀਤੀਆਂ ਨੇ ਕਿਵੇਂ ਕੀਤੀਆਂ? ਸਰ ਜਿਹੜਾ ਇਹ ਬਾਣਾ ਪਾਇਆ ਹੋਇਆ ਆ ਨਾਨ ਸਿੰਘ ਜਥੇਵੰਦੀ ਨਾਲ ਗੱਲਬਾਤ ਹੋਈ ਹੈ ਕਿ ਉਹਨਾਂ ਦੇ ਕਿਹੜੇ ਗਰੁੱਪ ਦੇ ਬੰਦੇ ਨੇ ਕੁਝ ਇਸ ਤਰ੍ਹਾਂ ਸਾਹਮਣੇ ਆਇਆ ਜਾਂ ਫਿਰ ਉਹਨੇ ਆਪਣੇ ਤੌਰ ਤੇ ਇਸ ਤਰ੍ਹਾਂ ਦਿੱਕਤ ਖਾਣ ਵਾਸਤੇ ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰ ਰਹੇ ਹਾਂ ਜੀ। ਇਹਨਾਂ ਦਾ ਪਹਿਲਾ ਰਿਮਾਂਡ ਲਿੱਤਾ ਫਿਰ ਅੱਗੇ ਅਸੀਂ ਦੇਖਦੇ ਹਾਂ ਕਿ ਕੀ ਸਾਨੂੰ ਕੀ ਮਿਲਦਾ ਉਸ ਤਰੀਕੇ ਦੇ ਨਾਲ ਹੈਗਾ ਬਾਕੀ ਇਹਨਾਂ ਦੇ ਕਬਜ਼ੇ ਚ ਜਿਹੜੀ ਤਲਵਾਰ ਹੈਗੀ ਹੈ ਉਹ ਜਾਂ ਮੋਟਰਸਾਈਕਲ ਸੀਗਾ ਉਹ ਅਸੀਂ ਰਿਕਵਰ ਕਰਾ ਚੁੱਕੀਏ ਮੋਟਰਸਾਈਕਲ ਆਪਣਾ ਚੋਰੀ ਗਈ ਇਹ ਹਜੇ ਤੱਕ ਤਾਂ ਇਹੀ ਪਤਾ ਲੱਗਾ ਇਹਨਾਂ ਚ ਜਿਹੜਾ ਦੋਸ਼ੀ ਸਤਨਾਮ ਹੈ ਉਹਦੇ ਫਾਦਰ ਦਾ ਮੋਟਰਸਾਈਕਲ ਹੈ ਬਟ ਉਹਦੀ ਓਨਰਸ਼ਿਪ ਅਸੀਂ ਕਲੀਅਰ ਕਰਾ ਰਹੇ ਹਾਂ